ਦਿਵਾਲੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਹੈ। ਹਰ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਉਹ ਦਿਵਾਲੀ ਦਾ ਤਿਉਹਾਰ ਆਪਣੇ ਘਰ ਮਨਾਵੇ, ਪਰ ਗੁਰਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਨੇ ਸੰਗਰੂਰ ਵਿਖੇ ਹੈਂਡੀਕੈਪਟ ਵਿਅਕਤੀਆਂ ਦੇ ਨਾਲ ਦਿਵਾਲੀ ਮਨਾਈ ਹੈ। ਦੱਸ ਦਈਏ ਕਿ ਜਵੰਦਾ ਜੀ ਜਪਹਰ ਵੈਲਫੇਅਰ ਸੁਸਾਇਟੀ ਅਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਨੇ। ਉਹਨਾਂ ਦੇ ਵੱਲੋਂ ਦਿਵਾਲੀ ਮੌਕੇ ਹੈਂਡੀਕੈਪਟ ਵਿਅਕਤੀਆਂ ਨੂੰ ਤੋਹਫੇ ਵੀ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਨਾਲ ਦਿਵਾਲੀ ਮਨਾ ਕੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲੀ ਹੈ। ਉਹਨਾਂ ਕਿਹਾ ਕਿ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਤਿਉਹਾਰਾਂ ਮੌਕੇ ਲੋੜਵੰਦਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਰਹਿਣ ਵਾਲੇ ਹਰ ਵਿਅਕਤੀ ਨੂੰ ਦਿਵਾਲੀ ਜਾਂ ਕਿਸੇ ਵੀ ਹੋਰ ਤਿਉਹਾਰ ਮੌਕੇ ਅਜਿਹਾ ਜ਼ਰੂਰ ਕਰਨਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ। ਗੱਲਬਾਤ ਕਰਦੇ ਹੋਏ ਜਵੰਦਾ ਜੀ ਨੇ ਦੱਸਿਆ ਹੈ ਕਿ ਰੇਖੀ ਜੀ ਨੇ ਇਹਨਾਂ ਦੀ ਬਹੁਤ ਮਦਦ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਰੇਖੀ ਜੀ ਦੀ ਦਿਲੋਂ ਇੱਜ਼ਤ ਕਰਦੇ ਨੇ। ਉਹਨਾਂ ਕਿਹਾ ਹੈ ਕਿ ਉਹ ਵਿਸ਼ਵਾਸ ਦਿਵਾਉਂਦੇ ਨੇ ਕਿ ਜੇਕਰ ਮੇਰੀ ਕੋਈ ਵੀ ਸੇਵਾ ਉਹ ਲਗਾਉਣਗੇ ਤਾਂ ਮੈਂ ਅੰਗਹੀਣਾਂ ਦੀ ਮਦਦ ਜ਼ਰੂਰ ਕਰਾਂਗਾ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਗੌਰ ਫਰਮਾਇਓ।
ਅੱਜ ਨਾ ਨਮਨ ਕਰਦਾ ਮੈਂ ਰੇਖੀ ਭਾਜੀ ਨੂੰ, ਜਿਨ੍ਹਾਂ ਨੇ ਅੱਜ ਮੈਨੂੰ, ਮੈਂ ਇੱਕ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਜੀ, ਮੈਂ ਨਾ ਉੱਥੇ ਜਾ ਕੇ ਦੀਵਾਲੀ ਮਨਾਉਣਾ ਚਾਹੁੰਦਾ, ਜਿਹੜੇ ਆਪਣੇ ਸਾਰੇ ਮਨਾਉਂਦੇ ਨੇ, ਪਰ ਇੱਕ ਇਹਨਾਂ ਨਾਲ ਜਿਹੜੇ ਆਪਣੇ ਵਿਚਾਰੇ ਨਹੀਂ ਤੁਰ ਸਕਦੇ ਜਾਂ ਨਹੀਂ ਕੁਝ ਕਰ ਸਕਦੇ ਹਨਾ, ਹੈਂਡੀਕੈਪ ਵੀ, ਉਹਨਾਂ ਨਾਲ ਮਨਾਉਣਾ ਚਾਹੁੰਦਾ। ਤਾਂ ਫਿਰ ਭਾਜੀ ਨੇ ਮੈਨੂੰ ਕਿਹਾ ਵੀ ਹਾਂ ਠੀਕ ਹੈ, ਵੀ ਮੈਂ ਉਹਨਾਂ ਨੂੰ ਤੈਨੂੰ ਜ਼ਰੂਰ ਉੱਥੇ ਹੈਗਾ, ਤੁਸੀਂ ਉੱਥੇ ਆਇਓ। ਮੈਂ ਤਾਂ ਨਾ ਹੁਣ ਮੈਂ ਥੋੜਾ ਇੱਥੇ ਆ ਕੇ ਨਾ ਇਮੋਸ਼ਨਲ ਹੋ ਗਿਆ ਯਾਰ। ਮੈਂ ਤਾਂ ਹੁਣ ਥੋੜਾ ਜਿਹਾ ਬੋਲਿਆ ਐ ਨਹੀਂ ਜਾ ਰਿਹਾ, ਕਿਉਂਕਿ ਮੈਂ ਨਾ ਦੇਖ ਰਿਹਾ ਕਿ ਵੀ ਕਿੰਨਾ ਦੁੱਖ ਆ ਯਾਰ ਦੁਨੀਆ 'ਚ। ਹਰ ਬੰਦੇ ਨੂੰ ਲੱਗਦਾ ਕਿ ਮੈਂ ਹੀ ਦੁਖੀ ਹਾਂ ਹਨਾ। ਮੈਨੂੰ ਵੀ ਲੱਗਦਾ ਸੀ ਕਿ ਮੇਰਾ ਬ੍ਰਦਰ ਆ ਛੋਟਾ, ਬਿਮਾਰ ਰਹਿੰਦਾ ਨਾ, ਮੈਨੂੰ ਲੱਗਦਾ ਸੀ ਕਿ ਮੈਂ ਬਹੁਤ ਦੁਖੀ ਹਾਂ, ਮੈਨੂੰ ਬਹੁਤ ਦੁੱਖ ਨੇ। ਪਰ ਅੱਜ ਇੱਥੇ ਆ ਕੇ ਮੈਂ ਜਦੋਂ ਇਹਨਾਂ ਨੂੰ ਦੇਖਿਆ ਨਾ, ਇੰਨੀ ਮਿਹਨਤ ਕਰਦੇ ਨੇ, ਸਾਰਾ ਕੁਝ ਕਰਦੇ ਨੇ, ਆਪਦਾ ਘਰ ਚਲਾਉਂਦੇ ਨੇ, ਇਹ ਵੀ ਬਹੁਤ ਦੁੱਖ ਹੈ ਇਹਨਾਂ ਦਾ, ਇਹ ਵੀ ਬਹੁਤ ਦੁਖੀ ਨੇ। ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਪਰਮਾਤਮਾ ਨੂੰ ਬੇਨਤੀ ਕਰਦਾ ਔਰ ਇਹਨਾਂ ਸਾਰਿਆਂ ਨੂੰ ਅੱਜ ਵਿਸ਼ਵਾਸ ਦਵਾ ਕੇ ਚੱਲੇ ਇੱਥੇ। ਮੈਂ ਕੁਛ ਵੀ ਜੇ ਕੁਛ ਇਹਨਾਂ ਲਈ ਕੁਛ ਵੀ ਜੇ ਕੁਛ ਜੋ ਕਹਿਣਗੇ, ਕੁਛ ਵੀ ਮੈਂ ਇਹਨਾਂ ਲਈ ਕਰ ਸਕਦਾ, ਉਹ ਹਰ ਚੀਜ਼ ਕਰੂੰਗਾ ਜੋ ਇਹ ਕਹਿਣਗੇ। ਇਹ ਮੇਰਾ ਤੁਹਾਡੇ ਨਾਲ ਅੱਜ ਵਾਅਦਾ ਜੀ। ਮੈਂ ਆਨਲਾਈਨ ਤੁਹਾਨੂੰ ਕੈਮਰੇ ਤੇ ਗੱਲ ਕਰ ਰਿਹਾ, ਕਿਉਂਕਿ ਇੱਕ ਆਪ ਭਾਜੀ ਨੇ ਦੇਖੋ ਹੱਥ ਨਹੀਂ ਹੈਗਾ ਨਾ, ਤੁਸੀਂ ਸੋਚ ਕੇ ਦੇਖੋ, ਪਰ ਫਿਰ ਵੀ ਆਪਦੀ ਰੋਜੀ ਰੋਟੀ ਕਮਾ ਰਹੇ ਨੇ, ਰਿਕਸ਼ਾ ਚਲਾ ਰਹੇ ਨੇ। ਆਮ ਜਿਵੇਂ ਮੈਂ ਆ, ਮੇਰੇ ਜਿਵੇਂ ਆਮ ਬੰਦਾ ਚਲਾਉਂਦਾ, ਬਰਾਬਰ ਮਿਹਨਤ ਕਰ ਰਹੇ ਨੇ। ਇਹਨੇ ਇਹਨਾਂ ਨੂੰ ਉਹ ਨਹੀਂ ਬਣਾਇਆ ਕਿ ਯਾਰ ਮੇਰਾ ਹੱਥ ਵੱਢਿਆ ਗਿਆ, ਮੈਂ ਨਹੀਂ ਕੰਮ ਕਰਨਾ ਹਨਾ, ਪਰ ਇਹ ਮਿਹਨਤ ਕਰ ਰਹੇ ਨੇ।
ਆਹ ਭਾਜੀ ਨੇ ਦੇਖੋ, ਇਹ ਤੇ ਚੇਅਰ ਤੇ ਨੇ, ਫੇਰ ਵੀ ਕੰਮ ਕਰ ਰਹੇ ਨੇ। ਆ ਬਾਈ ਜੀ ਦਾ ਚੂਲਾ ਟੁੱਟਿਆ ਹੋਇਆ। ਮਤਲਬ ਇਹ ਉਹ ਸ਼ਖਸ ਨੇ ਜਿਨ੍ਹਾਂ ਤੋਂ ਤੁਹਾਨੂੰ ਇੰਨੀ ਪ੍ਰੇਰਨਾ ਮਿਲਦੀ ਆ ਕਿ ਆਪਾਂ ਨੇ ਜੇ ਐਕਸਕਿਊਜ਼ ਬਣਾਉਣਾ ਹੋਵੇ, ਬਹਾਨਾ ਬਣਾਉਣਾ ਹੋਵੇ, ਤਾਂ ਆਪਾਂ 1 ਮਿੰਟ 'ਚ ਬਣਾ ਲੈਂਦੇ ਆ ਯਾਰ ਕਿ ਮੈਂ ਨਹੀਂ ਇਹ ਕਰ ਸਕਦਾ ਕਿਉਂਕਿ ਮੈਨੂੰ ਆਏਂ ਹੋ ਗਿਆ, ਇਹ ਹੋ ਗਿਆ। ਪਰ ਤੁਹਾਨੂੰ ਇਹਨਾਂ ਨੂੰ ਦੇਖ ਕੇ ਇੱਕ ਪ੍ਰੇਰਨਾ ਮਿਲਦੀ ਆ ਕਿ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੇ ਤੁਸੀਂ ਕੁਝ ਠਾਣ ਲਿਆ ਕਰਨ ਦੀ। ਸੋ ਇੰਨਾ ਪ੍ਰੇਰਨਾ ਸਰੋਤ ਨੇ ਇਹ, ਇੰਨੀ ਪ੍ਰੇਰਨਾ ਇਹਨਾਂ ਤੋਂ ਅੱਜ ਮੈਨੂੰ ਮਿਲੀ ਕਿ ਨਹੀਂ ਯਾਰ, ਆਪਾਂ ਛੋਟੀ ਛੋਟੀ ਗੱਲਾਂ 'ਚ ਕਹਿ ਦਿੰਦੇ ਆ ਕਿ ਯਾਰ ਮੈਂ ਨਹੀਂ ਕਰ ਸਕਿਆ ਕਿਉਂਕਿ ਐਂ ਹੋ ਗਿਆ। ਅੱਜ ਤੋਂ ਬਾਅਦ ਮੇਰੇ ਮੂੰਹ 'ਚੋਂ ਤੁਸੀਂ ਐਂ ਨਹੀਂ ਸੁਣੋਗੇ ਕਿ ਯਾਰ ਮੇਰੇ ਤੋਂ ਇਹ ਨਹੀਂ ਹੋਇਆ ਕਿਉਂਕਿ ਐਂ ਹੋ ਗਿਆ, ਕਿਉਂਕਿ ਮੈਂ ਬਹੁਤ ਕੁਝ ਇਹਨਾਂ ਤੋਂ ਅੱਜ ਸਿੱਖ ਕੇ ਚੱਲਿਆ, ਬਹੁਤ ਕੁਝ ਸਿੱਖ ਕੇ ਚੱਲਿਆ। ਔਰ ਮੈਂ ਧੰਨਵਾਦ ਕਰਦਾ ਇਹਨਾਂ ਨੂੰ ਆਪਦੇ ਦਿਲ ਦੀਆਂ ਗਹਿਰਾਈਆਂ ਵਿੱਚੋਂ, ਨਮਨ ਕਰਦਾ ਇਹਨਾਂ ਨੂੰ ਕਿ ਯਾਰ ਤੁਸੀਂ ਅੱਜ ਮੈਨੂੰ ਆਪਦੇ ਨਾਲ ਬੈਠਣ ਦਾ, ਆਪਦੇ ਨਾਲ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ। ਤੁਸੀਂ ਬਹੁਤ ਵੱਡੇ ਹੋ, ਤੁਸੀਂ ਬਹੁਤ ਵੱਡੇ ਹੋ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ, ਲੱਖ ਲੱਖ ਮੁਬਾਰਕਾਂ। ਔਰ ਦੁਆ ਕਰਦਾ ਮੈਂ ਪਰਮਾਤਮਾ ਨੂੰ, ਅਰਦਾਸ ਕਰਦਾ ਮਹਾਰਾਜ ਅੱਗੇ ਕਿ ਤੁਹਾਡੀ ਆਉਣ ਵਾਲੀ ਜਿਹੜੀ ਅਗਲੀ ਦੀਵਾਲੀ ਆ, ਬਹੁਤ ਖੁਸ਼ੀਆਂ, ਖੇੜੇ ਔਰ ਜੋ ਤੁਹਾਡੇ ਦਿਲ ਦੀਆਂ ਇੱਛਾਵਾਂ ਨੇ, ਸਾਰੀਆਂ ਇੱਛਾਵਾਂ ਪੂਰੀਆਂ ਹੋਣ ਔਰ ਮਹਾਰਾਜ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ ਔਰ ਮਹਾਰਾਜ ਤੁਹਾਨੂੰ ਬਹੁਤ ਖੁਸ਼ੀਆਂ ਖੁਸ਼ੀਆਂ ਬਖਸ਼ੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਕਹਿਣਾ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ, ਜੇ ਮੇਰਾ ਮੈਸੇਜ ਜਿਸ ਜਿਸ ਕੋਲ ਵੀ ਪਹੁੰਚਿਆ, ਕਿ ਇੱਕ ਵਾਰ ਜ਼ਰੂਰ ਆ ਕੇ ਇੱਥੇ ਮਿਲ ਕੇ ਜਾਓ। ਤੁਹਾਨੂੰ ਪਤਾ ਲੱਗੂਗਾ ਕਿ ਦੁਨੀਆ ਦੇ ਵਿੱਚ ਜੇ ਤੁਸੀਂ ਮਿਹਨਤ, ਦੁਨੀਆ ਦੇ ਵਿੱਚ ਹੌਸਲਾ, ਮਿਹਨਤ ਮਤਲਬ ਕੀ ਹੁੰਦਾ, ਤੁਹਾਨੂੰ ਆ ਕੇ ਸਿੱਖਣ ਨੂੰ ਮਿਲੂਗਾ। ਔਰ ਮੈਂ ਬੇਨਤੀ ਕਰਦਾ, ਜਿਹੜੇ ਵੀ ਸਮਰੱਥ ਨੇ, ਜੋ ਕੁਝ ਵੀ ਕਿਸੇ ਦੇ ਲਈ ਕਰਨ ਦੇ ਯੋਗ ਨੇ, ਉਹ ਪਲੀਜ਼ ਇੱਥੇ ਆਓ, ਕੁਝ ਵੀ ਇਹਨਾਂ ਲਈ ਕਰ ਸਕਦੇ ਤਾਂ ਕਰੋ, ਕਿਉਂਕਿ ਇਹਨਾਂ ਨੂੰ ਆਪਣੀ ਵੈਸੇ ਲੋੜ ਨਹੀਂ ਹੈਗੀ, ਇਹ ਆਪਦੇ ਆਪ 'ਚ ਸਕਸ਼ਮ ਨੇ, ਇਹ ਆਪਦਾ ਪਰਿਵਾਰ ਚਲਾ ਰਹੇ ਨੇ, ਆਪਦਾ ਸਾਰਾ ਕੁਝ ਕਰ ਰਹੇ ਨੇ, ਪਰ ਫੇਰ ਵੀ ਕਿਤੇ ਨਾ ਕਿਤੇ ਆ ਕੇ ਆਪਾਂ ਇਹਨਾਂ ਦੇ ਲਈ ਬਹੁਤ ਕੁਝ ਕਰ ਸਕਦੇ ਹਾਂ। ਜੇ ਤੁਸੀਂ ਇਹਨਾਂ ਲਈ ਕੁਝ ਵੀ ਕਰ ਸਕਦੇ ਹੋ, ਜੋ ਸਮਰੱਥਾ ਰੱਖਦਾ, ਤਾਂ ਪਲੀਜ਼ ਆ ਕੇ ਇਹਨਾਂ ਕੋਲ ਮਿਲੋ ਔਰ ਇਹਨਾਂ ਦੇ ਲਈ ਉਹ ਕਰੋ ਜੋ ਇਹ ਆਪ ਨਹੀਂ ਕਰ ਸਕਦੇ, ਜੋ ਇਹ ਚਾਹੁੰਦੇ ਨੇ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਔਰ ਫਿਰ ਮੈਂ ਦੁਬਾਰਾ ਤੋਂ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ, ਵਧਾਈਆਂ।
ਦੇਖੋ ਜੀ, ਇੱਕ ਦੀਵਾਲੀ ਜਿਹੜਾ ਇੱਕ ਦੁਨੀਆ, ਦੇਸ਼ ਭਰ ਦਾ ਨਹੀਂ, ਦੁਨੀਆ ਦਾ ਇੱਕ ਬਹੁਤ ਵੱਡਾ ਤਿਉਹਾਰ ਹੈ। ਜੇ ਆਪਾਂ ਗੱਲ ਕਰੀਏ ਦੀਵਾਲੀ, ਹਰੇਕ ਬੰਦਾ ਆਪਣੇ ਪਰਿਵਾਰ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਲ ਕੇ ਮਨਾਉਂਦਾ ਹੈ। ਪਰ ਇੱਕ ਨਾ ਆਮ ਆਪਾਂ ਗੱਲ ਸੋਚਦੇ ਹਾਂ, ਜੇ ਆਪਾਂ ਹਮੇਸ਼ਾ ਪੋਜ਼ਿਟਿਵ ਸੋਚਾਂਗੇ ਤਾਂ ਆਪਣੇ ਨਾਲ ਪੋਜ਼ਿਟਿਵ ਹੋਊਗਾ, ਜੇ ਆਪਾਂ ਨੈਗੇਟਿਵ ਸੋਚਾਂਗੇ ਆਪਣੇ ਨਾਲ ਨੈਗੇਟਿਵ ਹੋਊਗਾ। ਕਿਉਂਕਿ ਨਾ ਜਿਹੜੀਆਂ ਇਹ ਵੇਵਸ ਨੇ, ਇਹ ਆਪਣੇ ਆਪ ਜਿਹੜੀ ਚੀਜ਼ ਤੁਸੀਂ ਸੋਚੋਗੇ ਐਕਟਿਵ ਹੋ ਜਾਂਦੀ ਹੈ। ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਹਮੇਸ਼ਾ ਇਹ ਕੁਦਰਤੀ ਹੈ ਵੀ ਆਪਣੇ ਨਾਲ ਹਮੇਸ਼ਾ ਭਲਾ ਹੀ ਹੋਊਗਾ। ਸੋ ਇੱਕ ਜਪਹਰ, ਜੇ ਆਪਾਂ ਕਹੀਏ ਜਪਹਰ ਵੈਲਫੇਅਰ ਸੁਸਾਇਟੀ, ਮੈਂ ਜਵੰਦਾ ਸਾਹਿਬ ਨਾਲ ਕਈ ਜਗ੍ਹਾ ਤੇ ਅਸੀਂ ਜਾਂਦੇ ਰਹਿੰਦੇ ਹਾਂ। ਔਟਿਜ਼ਮ ਦੇ ਬੱਚਿਆਂ ਕੋਲ ਵੀ ਗਏ ਅਸੀਂ, ਤੇ ਹੋਰ ਵੀ ਮਤਲਬ ਇਹ ਸਮੇਂ-ਸਮੇਂ ਸਿਰ ਲੋੜਵੰਦ ਦੀ ਬਹੁਤ ਮਦਦ ਕਰਦੇ ਨੇ। ਤਾਂ ਅੱਜ ਦਾ ਜਿਹੜਾ ਵਿਚਾਰ ਆਇਆ ਵੀ ਆਪਾਂ ਜਿਹੜੀ ਦਿਵਾਲੀ ਹੈ, ਦਿਵਾਲੀ ਆਪਾਂ ਪਰਿਵਾਰ ਦੇ ਵਿੱਚ ਤਾਂ ਮਨਾਉਂਦੇ ਹੀ ਹਾਂ, ਵੀ ਜਿਹੜੇ ਮਤਲਬ ਹੈਂਡੀਕੈਪਟ ਨੇ, ਜਿਨ੍ਹਾਂ ਨੂੰ ਅਸੀਂ ਸਾਡੀ ਸਹਾਰਾ ਫਾਊਂਡੇਸ਼ਨ ਵੱਲੋਂ ਇੱਕ ਨਾਮ ਦਿੱਤਾ ਗਿਆ ਸੀਗਾ ਸਾਹਿਬ ਜੀ। ਸੋ ਇੱਕ ਬੜਾ ਵੱਡਾ ਇਹਨਾਂ ਦਾ ਰਿਗਾਰਡ ਲਈ ਇਹ ਨਾਮ ਦਿੱਤਾ ਗਿਆ ਸੀ ਤਾਂ ਕਿ ਕੋਈ ਇਹ ਆਪਣਾ ਜਿਹੜਾ ਹੈਗਾ ਮਿਹਨਤ ਕਰਦੇ ਨੇ, ਆਪਣੇ ਪਰਿਵਾਰ ਨੂੰ ਪਾਲਦੇ ਨੇ। ਸੋ ਅੱਜ ਜਿਹੜੀ ਅਸੀਂ ਆਹ ਦੀਵਾਲੀ ਹੈ, ਉਹ ਮਤਲਬ ਇਹਨਾਂ ਨਾਲ ਰਲ ਕੇ ਜਿਹੜਾ ਮਨਾ ਰਹੇ ਹਾਂ ਤਾਂ ਸਾਨੂੰ ਬਹੁਤ ਵਧੀਆ, ਬਹੁਤ ਖੁਸ਼ੀ ਹੋ ਰਹੀ ਹੈ। ਤੇ ਮੈਂ ਪ੍ਰਮਾਤਮਾ ਅੱਗੇ ਸਾਰਿਆਂ ਵਾਸਤੇ ਹੀ ਅਰਦਾਸ ਕਰਦਾ, ਜਿਹੜੀ ਇਹ ਦੀਵਾਲੀ ਹੈ ਸਾਰਿਆਂ ਵਾਸਤੇ ਖੁਸ਼ੀ ਭਰੀ ਆਵੇ ਤੇ ਇਹਨਾਂ ਨੂੰ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਆਪਣੇ ਪਰਿਵਾਰ ਦਾ ਜਿਹੜਾ ਪੇਟ ਹੈ ਉਹ ਵਧੀਆ ਤਰੀਕੇ ਨਾਲ ਪਾਲਦੇ ਰਹਿਣ। ਧੰਨਵਾਦ।
ਸਾਡੇ ਕੋਲੇ ਜਵੰਦਾ ਸਰ ਜੀ ਆਏ ਸੀ ਤੇ ਉਹਨਾਂ ਨਾਲ ਦੀਵਾਲੀ ਮਨਾਈ ਸਾਡੇ ਨਾਲ, ਹੈਂਡੀਕੈਪਟਾਂ ਨਾਲ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਹੈਂਡੀਕੈਪਟਾਂ ਬਾਰੇ ਸੋਚਿਆ ਜੀ ਉਹਨਾਂ ਨੇ। ਆਪਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਡੇ ਬਾਰੇ। ਆ ਸਾਡੇ ਸਰ ਜੀ ਨੇ, ਇਹ ਸਾਡੇ ਬਾਰੇ ਬਹੁਤ ਸੋਚਦੇ ਨੇ। ਜਦੋਂ ਸਾਨੂੰ ਫੋਨ ਕਰਦੇ ਆ, ਅਸੀਂ ਫੋਨ ਤੇ ਇਹਨਾਂ ਦੇ ਪਹੁੰਚਦੇ।
ਸਰ, ਬਹੁਤ ਖੁਸ਼ੀ ਦੀ ਗੱਲ ਹੈ, ਜਿਹੜੇ ਸੰਗਰੂਰ ਸ਼ਹਿਰ ਬਾਰੇ ਉਹਨਾਂ ਨੇ, ਜਵੰਦਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜੋ ਵੀ ਮੇਰੇ ਵਰਗੇ ਹੈਂਡੀਕੈਪ ਭਰਾ ਨੇ ਜਿੰਨੇ ਵੀ, ਉਹਨਾਂ ਦਾ ਸਨਮਾਨ ਚਿੰਨ੍ਹ ਤੇ ਜੋ ਵੀ ਗਿਫਟ ਵਗੈਰਾ ਤੁਹਾਡੇ ਸਾਹਮਣੇ ਹੀ ਨੇ ਸਰ, ਜੋ ਦਿੱਤੇ ਨੇ ਉਹਨਾਂ ਨੇ ਬਹੁਤ, ਤੇ ਉਹਨਾਂ ਦਾ ਤੇ ਸਹਾਰਾ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਜੀ।
ਇੰਦਰਪਾਲ ਸਿੰਘ ਸਿਰਕੀ, ਕੋਆਰਡੀਨੇਟਰ, ਸਹਾਰਾ ਫਾਊਂਡੇਸ਼ਨ। ਅੱਜ ਇੱਥੇ ਗੁਰਦੁਆਰਾ ਸਾਹਿਬ ਹਰਗੋਬਿੰਦਪੁਰਾ ਦੇ ਬਾਹਰ ਜਪ ਹਰ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ ਗਿਆ। ਜਦੋਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਦੀਵਾਲੀ ਦਾ ਦਿਹਾੜਾ, ਬੰਦੀ ਛੋੜ ਦਾ ਦਿਹਾੜਾ, ਜਿਹੜੀਆਂ ਆਪਣੇ ਲੋਕਲ ਸਾਡੇ ਨੇ, ਸ਼ਹਿਰ ਨਿਵਾਸੀ ਨੇ, ਉਹ ਆਪਣੇ ਘਰਾਂ ਵਿੱਚ ਖੁਸ਼ੀਆਂ ਖੁਸ਼ੀਆਂ ਨਾਲ ਮਨਾ ਰਹੇ ਨੇ। ਅਤੇ ਇੱਥੇ ਇੱਕ ਨਿਵੇਕਲਾ ਉੱਦਮ ਉਪਰਾਲਾ ਕਰਕੇ ਅੱਜ ਕੁਝ ਅਜਿਹੇ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ, ਜਿਹੜੇ ਕਿ ਆਪਣੇ ਆਪ ਤੇ ਆਪਾਂ ਅੰਗਹੀਣ ਕਹਿੰਦੇ ਹਾਂ, ਪਰ ਅਸੀਂ ਉਹਨਾਂ ਨੂੰ ਸਾਹਿਬ ਦੇ ਤੌਰ ਤੇ ਉਹਨਾਂ ਅਸੀਂ ਸਨਮਾਨ ਕੀਤਾ ਪਹਿਲਾਂ, ਤੇ ਉਹਨਾਂ ਦਾ ਜਿਹੜਾ ਸਨਮਾਨ ਕੀਤਾ ਗਿਆ ਤਾਂ ਕਿ ਉਹ ਜਿਹੜੀ ਉਹ ਆਪਣੀ ਰੋਜੀ ਰੋਟੀ ਕਰ ਰਹੇ ਨੇ। ਉਹ ਸਰਦਾਰ ਗੁਰਵਿੰਦਰ ਸਿੰਘ ਜੀ ਜਵੰਦਾ, ਚੇਅਰਮੈਨ ਸਾਹਿਬ ਇਨਫੋਟੈਕ ਦੇ ਔਰ ਜਪ ਹਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ ਔਰ ਇਹਨਾਂ ਨੇ ਇਹਨੂੰ ਆਸ਼ੀਰਵਾਦ ਦਿੱਤਾ, ਗੁਰੂ ਪਾਤਸ਼ਾਹ ਦਾ ਅਸੀਸ ਪ੍ਰਾਪਤ ਕੀਤੀ ਹੈ ਤੇ ਇਹਨਾਂ ਨੂੰ ਸਨਮਾਨਿਤ ਕਰਕੇ ਉਹਨਾਂ ਨੇ ਬੜੀ ਆਪਣੀ ਖੁਸ਼ੀ ਮਹਿਸੂਸ ਕੀਤੀ ਹੈ। ਔਰ ਅਸੀਂ ਵੀ ਇਸ ਗੱਲ ਤੇ ਬੜਾ ਇਹ ਮਹਿਸੂਸ ਕਰਦੇ ਹਾਂ, ਨਿਮਾਣਾ ਜਿਹਾ ਉਪਰਾਲਾ ਕਰਨ ਦਾ ਸਾਨੂੰ ਮੌਕਾ ਦਿੱਤਾ ਗੁਰੂ ਪਾਤਸ਼ਾਹ ਨੇ। ਸੋ ਸਾਰਿਆਂ ਨੂੰ ਇਹਦੀ ਵਧਾਈ ਵੀ ਹੋਵੇ ਤੇ ਬਹੁਤ ਬਹੁਤ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੋਂ ਇਸ ਤਰ੍ਹਾਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਕਰਮਜੀਤ ਸਿੰਘ ਹੈ।
ਕੀ ਕਹਿਣਾ ਚਾਹੋਗੇ ਜੋ ਅੱਜ ਮਿੰਕੂ ਜਵੰਦਾ ਜੀ ਵੱਲੋਂ ਦੀਵਾਲੀ ਮਨਾਈ ਗਈ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸੰਬੋਧਨ ਕਰਦਾ। ਦੂਸਰੀ ਗੱਲ, ਮੈਂ ਆਪ ਸਭ ਨੂੰ ਦੀਵਾਲੀ ਦੀਆਂ ਵਧਾਈਆਂ ਦਿੰਦਾ। ਤੀਸਰੀ ਗੱਲ, ਮੈਂ ਧੰਨਵਾਦ ਕਰਨਾ ਚਾਹੂੰਗਾ ਸਹਾਰਾ ਫਾਊਂਡੇਸ਼ਨ ਦਾ, ਜਿਹੜੇ ਆਏ ਸਾਲ ਇਦਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ ਤੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੂੰਗਾ ਜਵੰਦਾ ਜੀ ਦਾ, ਜੋ ਖਾਸ ਇਸ ਮੌਕੇ ਤੇ ਸਾਡੀ ਹੌਸਲਾ ਅਫਜ਼ਾਈ ਲਈ ਇੱਥੇ ਪਹੁੰਚੇ ਨੇ ਤੇ ਸਾਨੂੰ ਉਪਹਾਰ ਦੇ ਕੇ ਸਨਮਾਨਿਤ ਕੀਤਾ।